ਵਿਸ਼ਵ ਮਲੇਰੀਆ ਦਿਵਸ ਦੇ ਸਬੰਧ ਵਿੱਚ ਜੀਆਰਡੀ ਨਰਸਿੰਗ ਕਾਲਜ ਟਾਂਡਾ ਅਤੇ ਸਿਵਲ ਹਸਪਤਾਲ ਟਾਂਡਾ ਦੇ ਸਾਰੇ ਸਟਾਫ ਮੈਂਬਰਾਂ, ਸਾਰੇ ਹੀ ਐਸਐਮਓ ਸਾਹਿਬ, ਜਿੰਨੇ ਵੀ ਦਰਜਾ ਬਦਰਜਾ ਅਫਸਰ ਸਾਹਿਬਾਨ, ਇਹਨਾਂ ਦੇ ਸਹਿਯੋਗ ਦੇ ਨਾਲ ਜੋ ਵਿਸ਼ਵ ਮਲੇਰੀਆ ਦਿਵਸ ਨੂੰ ਮਨਾਉਂਦਿਆਂ ਜੋ ਵਿਸ਼ਾਲ ਜਾਗਰੂਕਤਾ ਰੈਲੀ ਕੱਢੀ ਜਾ ਰਹੀ ਹੈ। ਸਾਡਾ ਮਕਸਦ ਹੈ ਸਮਾਜ ਸੇਵਾ ਕਰਨਾ, ਸਮਾਜ ਸੇਵਾ ਦੇ ਨਾਲ ਨਾਲ ਲੋਕਾਂ ਨੂੰ ਜਾਗਰੂਕ ਕਰਨਾ ਕਿ ਜਿਹੜੀਆਂ ਜਾਨਲੇਵਾ ਬਿਮਾਰੀਆਂ, ਇਹਨਾਂ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਐਸਡੀਐਮ ਸਾਹਿਬ ਦਾ, ਐਸਐਮਓ ਟਾਂਡਾ ਦਾ, ਸਾਡੇ ਨਰਸਿੰਗ ਕਾਲਜ ਦੇ ਜਿਹੜੇ ਸਰਪ੍ਰਸਤ ਆ, ਚੇਅਰਪਰਸਨ ਆ ਸ਼੍ਰੀਮਤੀ ਪ੍ਰਦੀਪ ਕੌਰ ਜੀ, ਵਿਕਰਮ ਸਿੰਘ ਜੀ, ਸਾਡੇ ਨਾਲ ਸਾਰਾ staff, madam Rajwinder Kaur vice principal, Amandeep Kaur Dhillon ਜਿਹੜੇ ਪ੍ਰਿੰਸੀਪਲ ਆ, ਜਿੰਨਾ ਵੀ ਦਰਜਾ ਬਦਰਜਾ, ਲਵਲੀ ਸੈਣੀ, ਸਾਰਾ ਸਟਾਫ ਮੈਂਬਰ, ਇਹਨਾਂ ਦਾ ਧੰਨਵਾਦ ਕਰਦਾ, ਬੱਚਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੈਦਲ ਚੱਲ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕਰਨਾ। ਬਹੁਤ ਬਹੁਤ ਧੰਨਵਾਦ ਜੀ, thank you.
Malaria ਡੇ ਜੋ 25 ਅਪ੍ਰੈਲ ਨੂੰ ਹੁੰਦਾ ਹੈ, ਉਹ ਮਨਾਉਣ ਵਾਸਤੇ ਸਾਰੇ ਇਕੱਠੇ ਹੋਏ ਆ, ਜਿਹਦੇ ਵਿੱਚ ਅਲੱਗ-ਅਲੱਗ ਐਨਜੀਓਜ਼, ਜਿਸ ਤੇ ਸਾਡੇ ਡਿਪਟੀ ਡਾਇਰੈਕਟਰ ਸਾਹਿਬ, ਰਿਟਾਇਰਡ ਡਿਪਟੀ ਡਾਇਰੈਕਟਰ ਕੇਵਲ ਕਿਸ਼ਨ ਜੀ, ਐਸਐਮਓ ਸਾਹਿਬ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਤੇ ਡਿਵੀਜ਼ਨਲ ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਬਤੌਰ ਐਸਡੀਐਮ ਤੇ ਜੀਏ ਹੁਸ਼ਿਆਰਪੁਰ ਦੇ ਤੌਰ ਤੇ ਇੱਥੇ ਅੱਜ ਇਕੱਠੇ ਹੋਏ ਆ ਅਸੀਂ ਸਾਰੇ। ਤੇ ਸਾਡਾ ਇੱਕੋ ਇੱਕ ਮਕਸਦ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਫੈਲਾਈ ਜਾਵੇ ਮਲੇਰੀਆ ਦੇ ਬਾਰੇ, ਜੋ ਕਿ ਇੱਕ ਬਹੁਤ ਹੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਦਾ ਇਹ ਉਪਰਾਲਾ ਚੱਲ ਰਿਹਾ, ਜਿਹਦੇ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਚਲਾਏ ਜਾ ਰਹੇ ਆ, ਤਾਂ ਕਿ ਮਲੇਰੀਏ ਤੋਂ ਜਿਹੜਾ ਹੈ ਅਸੀਂ ਆਪਣੇ ਪੰਜਾਬ, ਭਾਰਤ ਤੇ ਆਪਣੀ ਜਗ੍ਹਾ ਨੂੰ, ਇਸ ਟਾਂਡਾ ਨੂੰ, ਟਾਂਡਾ ਸਬ ਡਿਵੀਜ਼ਨ ਨੂੰ ਅਸੀਂ ਦੂਰ ਰੱਖਣਾ ਹੈਗਾ, ਮਲੇਰੀਆ ਤੋਂ ਬਚਾਉਣਾ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਜੋ ਐਫਰਟਸ ਕੀਤੀਆਂ ਗਈਆਂ, ਉਹਦੇ ਨਾਲ ਕਾਫੀ ਹੱਦ ਤੱਕ ਅਸੀਂ ਕੰਟਰੋਲ, ਪਿਛਲੇ ਕੁਝ ਸਾਲ ਸਮੇਂ ਤੋਂ ਮਲੇਰੀਆ ਦੇ ਪੇਸ਼ੈਂਟ ਇੱਥੇ ਆਏ ਨਹੀਂ ਹੈ। ਤਾਂ ਬਟ ਇਹੀ ਕੋਸ਼ਿਸ਼ ਹੈ ਕਿ ਅੱਗੇ ਵੀ ਜਿਹੜਾ ਹੈ ਉਹ ਮਲੇਰੀਆ ਨੂੰ ਆਪਣੇ ਜਗ੍ਹਾ ਤੋਂ ਦੂਰ ਰੱਖਿਆ ਜਾਵੇ, ਪਲੱਸ ਨਾਲ ਹੀ ਲੋਕਾਂ ਦੇ ਵਿੱਚ ਅਵੇਅਰਨੈਸ ਫੈਲਾਈ ਜਾਵੇ ਕਿ ਗੰਦਾ ਪਾਣੀ ਨਾ ਖੜਾ ਹੋਵੇ, ਕਿਉਂਕਿ ਜਿਹੜਾ ਫੀਮੇਲ ਐਨੋਫਿਲੀਜ਼ ਮੱਛਰ ਹੈ, ਇਹਦੇ ਕੱਟਣ ਕਰਕੇ ਮਲੇਰੀਆ ਹੁੰਦਾ ਹੈ। ਤਾਂ ਇਹੀ ਸਾਡੀ ਸਾਰੀ ਇੱਕ ਇਹ ਮੁਹਿੰਮ ਅੱਜ ਵਿੱਢੀ ਜਾ ਰਹੀ ਹੈ, ਜਿਹਦੇ ਨਾਲ ਵੀ ਤਾਂ ਕਿ ਜਿਹੜਾ ਹੈ ਮਲੇਰੀਆ ਤੋਂ ਅਸੀਂ ਆਪਣੇ ਇਸ ਜਗ੍ਹਾ ਨੂੰ, ਸਾਰੇ ਡਿਵੀਜ਼ਨ ਦੂਰ ਰੱਖਿਆ ਜਾਵੇ।
ਅੱਜ ਵਰਲਡ ਮਲੇਰੀਆ ਡੇ ਮਨਾਉਂਦੇ ਹੋਏ ਅਸੀਂ ਪਬਲਿਕ ਦਾ ਵਿੱਚ ਇਹ ਸੁਨੇਹਾ ਲੈ ਕੇ ਜਾਣਾ ਚਾਹੁੰਦੇ ਆ ਕਿ ਇਸ ਬਿਮਾਰੀ ਤੋਂ ਉਹ ਕਿੱਦਾਂ ਬਚਿਆ ਜਾ ਸਕਦਾ ਹੈ, ਜਿਹਦੇ ਵਿੱਚ ਕਿ ਪਬਲਿਕ ਦੇ ਨੂੰ ਇਹੀ ਧਿਆਨ ਚ ਲਿਆਉਣਾ ਜਾਣਾ ਚਾਹੀਦਾ ਹੈ ਕਿ ਜਿੱਥੇ ਵੀ ਪਾਣੀ, ਗੰਦਾ ਪਾਣੀ ਇਕੱਠਾ ਹੋ ਰਿਹਾ, ਉਹਨੂੰ ਡਰੇਨ ਆਊਟ ਕਰਨ ਆਪਣੇ ਘਰ ਦੇ ਆਲੇ ਦੁਆਲੇ। ਤਾਂ ਆਪਣੇ ਘਰ ਦੇ ਅੰਦਰ ਜੇ ਮੱਛਰ ਕੋਈ ਹੋ ਰਿਹਾ, ਪੈਦਾ ਹੋ ਰਿਹਾ, ਤਾਂ ਉੱਥੇ ਸਾਫ਼ ਸਫਾਈ ਦਾ ਪ੍ਰਬੰਧ ਕਰਨ। ਸ਼ਾਮ ਨੂੰ ਜ਼ਰੂਰ ਕੋਈ ਮੱਛਰ ਜਿਹੜੇ ਦਵਾਈਆਂ ਆਈਆਂ ਜਾਂ ਆਲ ਆਊਟ ਆਇਆ, ਇਸ ਤਰ੍ਹਾਂ ਦੇ ਕੁਝ ਵੀ ਹੈ, ਇਹਦਾ ਉਪਯੋਗ ਕਰਨ ਔਰ ਆਪਣੇ ਆਲੇ ਦੁਆਲੇ ਸਫਾਈ ਰੱਖਣ। ਇਸ ਕਰਕੇ ਇਸ ਉਪਾਅ ਦੇ ਨਾਲ ਕਾਫੀ ਕੁਝ ਮਲੇਰੀਆ ਦੇ ਉੱਪਰ ਅਸੀਂ ਕੰਟਰੋਲ ਪਾ ਸਕਦੇ ਹਾਂ। ਧੰਨਵਾਦ।